Family, welcome to my mini vlog. So ਅੱਜ ਦੇ ਵਲੌਗ 'ਚ ਮੈਂ ਤੁਹਾਡੇ ਨਾਲ ਕੜੀ ਦੀ ਰੈਸਪੀ ਸ਼ੇਅਰ ਕਰੂੰਗੀ, ਜੋ ਕਿ ਮੈਂ ਸਿੱਖ ਰਹੀ ਹਾਂ ਬਣਾਉਣੀ। ਤੇ ਮੇਰੇ ਜੋ ਸਿਸਟਰ ਇਨ ਲਾ ਨੇ, ਉਹ ਮੇਰੇ ਕੋਲ ਆਏ ਹੋਏ ਸੀ ਤੇ ਉਹਨਾਂ ਤੋਂ ਸਿੱਖ ਰਹੀ ਹਾਂ ਮੈਂ ਬਣਾਉਣੀ ਤੇ ਤੁਹਾਡੇ ਨਾਲ ਸ਼ੇਅਰ ਕਰ ਰਹੀ। ਤੇ ਇਹਨਾਂ ਨੂੰ ਮੈਂ ਸਮਾਨ ਤਿਆਰ ਕਰਕੇ ਦੇ ਰਹੀ ਸੀ ਕੜੀ ਦਾ, ਤੇ ਵਿੱਚ ਵਿੱਚ ਇਹ ਕਹਿ ਰਹੀ ਸੀ, "ਮੈਨੂੰ ਨਾ ਲਈਂ ਵਲੌਗ 'ਚ, ਮੈਂ ਨਹੀਂ ਆਣੀ ਚਾਹੀਦੀ ਬਿਲਕੁਲ ਵੀ।" ਮੈਂ ਬੋਲਿਆ, "ਨਹੀਂ, ਤੁਹਾਡੇ ਹੱਥ ਹੀ ਲਾਉਂਗੀ ਸਿਰਫ ਮੈਂ।" ਤੇ ਇਹਨਾਂ ਨੇ ਮਸਾਲਾ ਪਕਾ ਲਿਆ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇੰਨੇ ਮਸਾਲਾ ਪੱਕਦਾ ਸੀ, ਥੋੜ੍ਹਾ ਕੱਟ ਕੇ ਪਾਇਆ ਸਮਾਨ, ਥੋੜ੍ਹਾ ਗ੍ਰਾਈਂਡ ਕੀਤਾ ਮਸ਼ੀਨ ਰਾਹੀਂ, ਤੇ ਦੂਸਰੀ ਸਾਈਡ ਇਹਨਾਂ ਨੇ ਤਿਆਰੀ ਕੀਤੀ। ਬਿਲਕੁਲ ਛਾਣ ਕੇ ਨਾ ਲੱਸੀ ਨੂੰ ਬੇਸਨ 'ਚ ਮਿਕਸ ਕੀਤਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਰਿਸਪੋਂਸੀਬਿਲਟੀ ਦਈ ਸੀ ਪਕੌੜੇ ਬਣਾਉਣ ਦੀ, ਵੀ ਤੂੰ ਪਕੌੜੇ ਬਣਾਈਂ, ਠੀਕ ਹੈ। ਮੈਂ ਪਕੌੜੇ ਬਹੁਤ ਅੱਛੇ ਬਣਾ ਲੈਂਦੀ ਹਾਂ। ਤੇ ਇਹਨਾਂ ਨੇ ਇੱਧਰੋਂ ਕੜੀ ਦਾ ਜੋ ਵੀ, ਠੀਕ ਹੈ, ਸਮਾਨ ਸੀ, ਉਹ ਤਿਆਰ ਕਰਕੇ ਇਹਨਾਂ ਨੇ ਲੱਸੀ ਨੂੰ ਵੀ ਬੇਸਣ 'ਚ ਮਿਕਸ ਕਰਕੇ ਪਾਤਾ ਸੀ ਇਹਦੇ 'ਚ, ਕੜੀ 'ਚ। ਤੇ ਮੈਂ ਤਿਆਰੀ ਕਰ ਰਹੀ ਸੀ ਪਕੌੜੇ ਦੀ। ਮੈਨੂੰ ਪਕੌੜਿਆਂ ਵਾਲੀ ਕੜੀ ਬਹੁਤ ਪਸੰਦ ਆ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਵੇਂ ਦੀ ਕੜੀ ਪਸੰਦ ਆ, ਹੈ ਨਾ? ਆਲੂ ਪਾ ਕੇ, ਹੈ ਨਾ, ਜਾਂ ਫਿਰ ਸਿੰਪਲ, ਕਿਸ ਤਰ੍ਹਾਂ ਦੀ ਕੜੀ ਪਸੰਦ ਆ। ਤੇ ਮੈਂ ਤਿਆਰ ਕੀਤੇ ਪਕੌੜੇ, ਤੇ ਬਿਲਕੁਲ ਨਾ ਇਹਨੂੰ ਚੰਗੀ ਤਰ੍ਹਾਂ, ਇਹ ਨਾ ਬਹੁਤ ਜ਼ਿਆਦਾ ਫੁੱਲ ਜਾਂਦੇ ਆ ਅਗਰ ਆਪਾਂ ਇੱਕ ਸਾਈਡ ਨੂੰ ਹੀ ਇਹਨੂੰ, ਠੀਕ ਹੈ, ਘੁਮਾਉਂਦੇ ਰਹਿੰਦੇ ਹਾਂ, ਅੱਛੇ ਤਰੀਕੇ ਨਾਲ ਉਹ ਕਰ ਲੈਂਦੇ ਹਾਂ ਬੇਸਨ ਨੂੰ, ਤੇ ਕੜੀ ਤਿਆਰ ਹੋ ਗਈ। ਮੈਂ ਚੁੱਲ੍ਹੇ 'ਤੇ ਰੱਖੀ ਸੀ ਕੜੀ। ਚੁੱਲ੍ਹੇ ਦੇ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਬਹੁਤ ਸਵਾਦ ਬਣਦੀ ਆ। ਚਾਹ ਬਣਾ ਲਓ, ਰੋਟੀ ਬਣਾ ਲਓ, ਕੁਛ ਵੀ, ਹੈ ਨਾ। ਮੇਰੇ ਘਰ ਪਿੰਡ ਤਾਂ ਹਾਲੇ ਵੀ ਮਤਲਬ ਸਾਰੀ ਚੀਜ਼ ਨਾ ਚੁੱਲ੍ਹੇ 'ਤੇ ਹੀ ਬਣਾਉਂਦੇ ਆ। ਤੇ ਕੜੀ ਬਣਨ ਤੋਂ ਬਾਅਦ ਧਨੀਆ ਔਰ ਪਕੌੜੇ ਪਾਤੇ ਸੀ ਤੇ ਇੰਨੀ ਮਤਲਬ ਅੱਛੀ ਖੁਸ਼ਬੂ ਆ ਰਹੀ ਸੀ ਨਾ, ਬਹੁਤ ਟੇਸਟੀ ਕੜੀ ਬਣੀ ਸੀ। ਮਤਲਬ ਕਿ ਨਾ ਬਹੁਤ ਸਵਾਦ ਸੀ ਤੇ ਖੁਸ਼ਬੂ ਬਹੁਤ ਦੂਰ ਤੱਕ ਖੁਸ਼ਬੂ ਆ ਰਹੀ ਸੀ ਕੜੀ ਦੀ। ਤੇ ਤੁਸੀਂ ਅਗਰ ਇੱਥੇ ਤੱਕ ਵਲੌਗ ਨੂੰ ਦੇਖਿਆ ਤੇ thank you so much.